ਹਾਂਜੀ, welcome ਹੈ ਜੀ ਤੁਹਾਡਾ YouTube channel ਤੇ। ਆਲ ਓਵਰ ਸੂਟ ਪਿਓਰ ਬੀਬਾ ਕਾਟਨ, 3.5 ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਘੇਰੇ ਤੇ ਲੈਸ ਵਰਕ ਐਮਬ੍ਰੋਇਡਰੀ ਹੋਈ ਹੈ, ਵਿਦ ਪਿਓਰ ਦਾ ਦੁਪੱਟਾ, ਫੋਰ ਸਾਈਡ ਪੱਟੀ ਵਰਕ। ਪ੍ਰਾਈਸ ਇਹਨਾਂ ਸੂਟਾਂ ਦਾ 999, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਲਿਮਟਿਡ ਇਹ ਸਟਾਕ ਹੈ। ਨੈਕਸਟ ਵਿਦਆਊਟ ਦੁਪੱਟਾ ਸੂਟ ਰਹਿਣਗੇ, ਪਿਓਰ ਕਾਟਨ ਰਾਮ ਟੈਕਸ। ਸ਼ਰਟ ਰਹੇਗੀ 2.5 ਮੀਟਰ, ਬਾਟਮ ਵੀ ਇਸ ਦੇ ਨਾਲ 2.5 ਮੀਟਰ ਹੀ ਰਹੇਗੀ। ਮੈਚਿੰਗ ਸੂਟ ਨੇ। ਇਹਨਾਂ ਸੂਟਾਂ ਦਾ ਪ੍ਰਾਈਸ ਆ 1050, free shipping. Next crush muslin cotton 5 metre suit ਰਹੇਗਾ। ਫਰੰਟ ਤੇ ਐਮਬ੍ਰੋਇਡਰੀ, ਘੇਰਾ patch work with printed georgette the dupatta. Price 750, free shipping. Next ਹੈ ਜੀ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਸੂਟ ਰਹੇਗਾ। ਐਮਬ੍ਰੋਇਡਰੀ ਹੋਈ ਹੈ ਨੈਕ ਤੇ ਵੀ, ਘੇਰੇ ਤੇ ਕੱਟ ਵਰਕ ਐਮਬ੍ਰੋਇਡਰੀ ਹੈ, ਨਾਲ ਕੰਟਰਾਸਟ ਐਮਬ੍ਰੋਇਡਰੀ ਵਾਲੀ ਬਾਟਮ, ਪਿਓਰ ਦਾ ਦੁਪੱਟਾ, ਟਾਈ ਡਾਈ ਦੁਪੱਟਾ 2.5 ਮੀਟਰ, 1050, ਫ੍ਰੀ ਸ਼ਿਪਿੰਗ। ਨੈਕਸਟ ਹੈ ਜੀ ਆਪਣੇ ਕੋਲ ਕੈਮਰਿਕ ਕਾਟਨ ਸ਼ਰਟ ਰਹੇਗੀ ਸੋਲੋ ਰੈੱਡ ਕਲਰ, ਬਾਟਮ ਇਸ ਦੇ ਨਾਲ ਕਰੀਮ ਕਲਰ ਦੀ ਰਹੇਗੀ ਔਰ ਦੁਪੱਟਾ ਰਹੇਗਾ 599, ਫ੍ਰੀ ਸ਼ਿਪਿੰਗ। ਨੈਕਸਟ ਹੈ ਜੀ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਦਾ ਸੂਟ ਰਹਿਣਗੇ, 100% ਪਿਓਰ ਕੈਮਰਿਕ ਕਾਟਨ, ਨੈਕ ਤੇ ਪੈਚ ਵਰਕ ਐਮਬ੍ਰੋਇਡਰੀ ਹੈ। 175 ਸ਼ਰਟ ਰਹੇਗੀ, ਨਾਲ ਕਾਟਨ ਦੀ ਬਾਟਮ ਐਮਬ੍ਰੋਇਡਰੀ ਵਾਲੀ ਮਿਲੇਗੀ, ਮਸਲੀਨ ਦਾ ਦੁਪੱਟਾ। ਇਹਨਾਂ ਸੂਟਾਂ ਦਾ ਪ੍ਰਾਈਸ ਆ 860, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ 5 ਮੀਟਰ ਪਿਓਰ ਸਰਪਲਸ ਕਾਟਨ ਦਾ ਫੈਂਸੀ ਥ੍ਰੈਡ ਵਰਕ ਵਾਲਾ ਘੇਰੇ ਤੇ ਹੋਇਆ ਸੂਟ ਰਹੇਗਾ, ਨਾਲ 2.25 ਮੀਟਰ ਮਸਲੀਨ ਕਾਟਨ ਦਾ ਟਾਈ ਡਾਈ ਦੁਪੱਟਾ, 790, free shipping all India. 5 metre ਏਕੇ ਟੈਕਸ ਬ੍ਰਾਂਡ ਦਾ ਫੁੱਲ ਸੂਟ ਰਹੇਗਾ ਪ੍ਰਿੰਟਡ, ਦੁਪੱਟਾ ਵੀ ਪਿਓਰ ਦਾ ਰਹੇਗਾ। ਇਸ ਦਾ ਪ੍ਰਾਈਸ ਆ ਉਹ 725, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।